ਕੱਲ ਪੰਜਾਬ ਦੇ ਫਲੌਰ ਕਸਬੇ ਦੇ ਵਿੱਚ ਜਿਹੜੀ ਫੇਰ ਦੁਬਾਰਾ ਇੱਕ ਹਿੰਦੇ ਵਿਧਿਕ ਘਟਨਾ ਹੋਈ ਹੈ ਡਾਕਟਰ ਬੀ ਆਰ ਮੇਦਕਰ ਸਾਹਿਬ ਦੇ ਬੁੱਤ ਦੇ ਬਾਹਰ ਫਿਰ ਨਾਰੇ ਲਿਖੇ ਗਏ ਪਹਿਲਾਂ 26 ਜਨਵਰੀ ਨੂੰ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋਈ ਸੀ ਉਹਨਾਂ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਹੁਣ ਕੱਲ ਫਲੌਰ ਦੇ ਵਿੱਚ ਹੋਇਆ ਰੋਸ ਤੋਂ ਬਾਅਦ ਇੱਕ ਵਿਦੇਸ਼ ਤੋਂ ਵੀਡੀਓ ਵੀ ਪਈ ਹੈ। ਮੈਂ ਸਭਿਧਾਏ ਪੰਜਾਬ ਦੇ ਅਮਨ ਕਾਨੂੰਨ ਭਾਈਚਾਰਕ ਸਾਂਝ ਨੂੰ ਤੋੜਨ ਦੀ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਨ ਦੀ ਇੱਕ ਬਹੁਤ ਵੱਡੀ ਕੋਸ਼ਿਸ਼ ਹੈ। ਇਸ ਕਰਕੇ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਵੀ ਤੇ ਮੋਦੀ ਸਾਹਿਬ ਦੀ ਸਰਕਾਰ ਨੂੰ ਜਾਗਣਾ ਚਾਹੀਦਾ ਹੈ ਤੇ ਪੰਜਾਬ ਦੇ ਅਮਨ ਕਾਨੂੰਨ ਨੂੰ ਡੰਗੂ ਲਾਉਣ ਵਾਸਤੇ ਇਹ ਜਿਹੜੀਆਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਇਨ੍ਹਾਂ ਦੀ ਤਹਿ ਤੱਕ ਜਾਣ ਵਾਸਤੇ ਹਾਈ ਲੈਵਲ ਇਨਕੁਆਰੀ ਵਿਖਰੋਣੀ ਚਾਹੀਦੀ। ਔਰ ਸਾਰੇ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਇਨ੍ਹਾਂ ਘਟਨਾਵਾਂ ਤੋਂ ਉਤੇਜਿਤ ਨਹੀਂ ਹੋਣਾ ਚਾਹੀਦਾ ਆਪਸੀ ਪਿਆਰ ਭਾਈਚਾਰਕ ਸਾਂਝ ਕਿਉਂਕਿ ਸਾਡੀ ਗੁਰੂਆਂ ਪੀਰਾਂ ਦੀ ਮਹਾਨ ਧਰਤੀ ਹੈ ਜਿੱਥੇ ਗੁਰੂ ਸਾਹਿਬਾਨ ਨੇ ਦਲਿਤ ਵਰਗ ਨੂੰ ਬਹੁਤ ਵੱਡਾ ਸਨਮਾਨ ਦਿੱਤਾ ਸੀ ਜਾਤ ਪਾਤ ਉੱਚੀ ਨੀਚ ਖਤਮ ਕਰਕੇ ਤੇ ਜਿਹੜੀ ਹੈ ਖਾਲਸਾ ਪੰਥ ਦੀ ਸਾਜਣਾ ਇਸ ਧਰਤੀ ਤੇ ਹੋਈ ਸੀ ਇਸ ਕਰਕੇ ਇਸੇ ਧਰਤੀ ਤੇ ਜੇ ਕੋਈ ਨਫ਼ਰਤ ਦੇ ਬੀਜ ਬਿਜੰਦ ਦੀ ਕੋਸ਼ਿਸ਼ ਕਰਦਾ ਹੈ ਤੇ ਸਾਨੂੰ ਇਕੱਠੇ ਹੋ ਕੇ ਡਟ ਕੇ ਉਹਦਾ ਮੁਕਾਬਲਾ ਕਰਨੀ ਹੈ